ਤੇ ਰਮੇਸ਼ ਰੋਡਾ ਕਹਿੰਦਾ ਹੁਣ ਜਿਹੜਾ ਦੋ ਜੱਫੇ ਲਾਊ ਪੰਜ ਹਜ਼ਾਰ ਦੇ, ਜਿਹੜਾ ਦੋ ਜੱਫੇ ਲਾਊ ਪੰਜ ਹਜ਼ਾਰ ਦੇ। ਆਓ ਪਹਿਲਾਂ ਕਹਿੰਦੇ ਗਿਆਰਾਂ ਹਜ਼ਾਰ ਦੋ ਸੌ ਦੇਤਾ ਆਓ ਪੀਟਰ ਵਾਲੇ ਚਮਕੌਰ ਨੂੰ। ਇਹ ਬਰਸਾਲਪੁਰੀਆ, ਇਹ ਅਰਸ਼ ਹੈ, ਉਹ ਦੂਜੇ ਪਾਸੇ ਹਰਿਆਣੇ ਵਾਲਾ, ਉਹ ਲਾਖ ਵਾਲਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ।
ਆ ਜਫਾ, ਆ ਜਫਾ, ਆ ਜਫਾ, ਆ ਜਫਾ,
ਉਹ ਟੱਕਰ ਸ਼ੇਰਾਂ ਦੀ ਅੱਧੇ ਥੋੜੀ ਦੂਰ ਤੇ ਸਮਾਂ ਬੀਤਦਾ ਹੋਇਆ। ਜੱਟ ਨੇ ਥਾਪੀ ਮਾਰੀ ਹੈ, ਉਂਗਲ ਖੱਡੀ ਕਰਤੀ ਹੈ, ਬਰਾਬਰ ਮੋੜਦੇ ਨੇ ਜਫੇ। ਆਓ ਖੂਨਣ ਵਾਲਾ, ਪਰ ਦੂਜੇ ਪਾਸੇ ਅਰਸ਼ ਹੈ ਕਹਿੰਦੇ ਬਰਸਾਲਪੁਰੀਆ। ਇੱਕ ਪਾਸੇ ਗੁਰਵਿੰਦਰ ਖੂਨਣ ਵਾਲਾ, ਉਹ ਦੂਜੇ ਪਾਸੇ ਬਰਸਾਲਪੁਰੀਆ। ਉਹ ਟੱਕਰ ਸ਼ੇਰਾਂ ਦੀ ਅੱਧੇ ਥੋੜੀ ਦੂਰ ਨੇ, ਸਮਾਂ ਬੀਤਦਾ ਹੋਇਆ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਖੜਕਾ ਦੜਕਾ, ਉਹ ਕਬੱਡੀ, ਉਹ ਕਬੱਡੀ, ਉਹ ਕਬੱਡੀ, ਉਹ ਕਬੱਡੀ, ਉਹ ਕਬੱਡੀ, ਆ ਕਬੱਡੀ, ਆ ਕਬੱਡੀ,
ਆ ਕਬੱਡੀ, ਆ ਕਬੱਡੀ, ਆ ਕਬੱਡੀ, ਠਾ ਕਬੱਡੀ, ਉਹ ਠਾ ਕਬੱਡੀ ਸੰਧੂਆ।
ਆ ਕਬੱਡੀ ਬਰਸਾਲਪੁਰੀਏ ਦੀ।
ਆਸਟ੍ਰੇਲੀਆ ਦਾ ਧੰਨਵਾਦ। ਆਓ ਸਾਹਮਣੇ ਰਕੇਸ਼ ਬੋਪਰ ਵਾਲਾ ਕਬੱਡੀ ਪਾਉਣ ਲਈ ਵਧਿਆ। ਇੱਕ ਬੰਨੇ ਗੁਰਵਿੰਦਰ ਘਾਂਗੇ ਵਾਲਾ ਔਰ ਦੂਸਰੇ ਬੰਨੇ ਅਰਸ਼ ਬਰਸਾਲਪੁਰੀਆ। ਰਾਣੇ ਪਟਵਾਰੀ ਦਾ ਚੇਤਾ ਦੇਖੋ ਕਰਾਊ। ਬੱਲੇ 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 ਬੱਲੇ, ਔਰ ਰਕੇਸ਼ ਤੇ ਅਰਸ਼, ਅਰਸ਼ ਅੰਦਾਜ਼, ਇਹਦਾ ਅੰਦਾਜ਼।
ਬੱਲੇ, ਬੱਲੇ, ਉਹ ਨਾਟ ਗਿਆਰਾਂ, ਉਹ ਟਰੈਕਟਰ ਨੂੰ ਜੱਫੇ, ਉਹ ਨਾਟ ਗਿਆਰਾਂ ਟਰੈਕਟਰ ਨੂੰ ਜੱਫੇ, ਉਹ ਨਾਟ ਗਿਆਰਾਂ ਟਰੈਕਟਰ ਨੂੰ ਜੱਫੇ ਨੇ। ਉਹ ਐਵੇਂ ਨਹੀਂ।
ਆਓ ਕਮਾਲ ਬਰੋਚ ਹੱਲਾ।